ਤਰਨਤਾਰਨ ਦੇ ਪਿੰਡ ਭੰਡੋਰੀ ਗੋਲਾ ਤੋਂ ਮਾਮਲਾ ਸਾਹਮਣੇ ਆਇਆ ਜਿੱਥੇ ਬੀਤੀ ਰਾਤ ਘਰ ਦੇ ਅੰਦਰ ਸੁੱਤੇ ਪੰਜ ਜੀਆਂ ਉਪਰ ਛੱਤ ਡਿੱਗਣ ਨਾਲ ਪੰਜਾਂ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਗਾਰਡਰ ਵਾਲਿਆਂ ਦੀ ਵਾਲੀ ਛੱਤ ਡਿੱਗਣ ਨਾਲ ਹਾਦਸਾ ਵਾਪਰਿਆ ਜਿਸ ਵਿੱਚ ਪੰਜ ਜੀਆਂ ਦੀ ਮੌਤ ਹੋ ਗਈ। ਮੌਕੇ ਤੇ ਪਹੁੰਚੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ মিডিਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਵਾਲਿਆਂ ਵਾਲੀ ਛੱਤ ਡਿੱਗਣ ਨਾਲ ਇਹ ਹਾਦਸਾ ਵਾਪਰਿਆ ਜਿਸ ਵਿੱਚ ਘਰ ਦੇ ਪੰਜ ਜੀਆਂ ਦੀ ਮੌਤ ਹੋ ਗਈ। ਮੌਕੇ ਤੇ ਹੀ ਥਾਣਾ ਸਦਰ ਤਰਨਤਾਰਨ ਦੀ ਪੁਲਿਸ ਵੀ ਪਹੁੰਚ ਗਈ ਜਿਨ੍ਹਾਂ ਵੱਲੋਂ ਮ੍ਰਿਤਕਾਂ ਦਾ ਪੋਸਟਮਾਰਟਮ ਕਰਵਾ ਕੇ ਬਣਦੀ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ ਮ੍ਰਿਤਕਾਂ ਦੀ ਪਛਾਣ ਗੁਰਵਿੰਦਰ ਸਿੰਘ ਅਮਰਜੀਤ ਕੋਰ ਇਕੂ ਤੇ ਗੁਰਲਾਲ ਸਿੰਘ ਵੱਜੂ ਹੋਈ ਹੈ ਜੀ ਕੀ ਇਨਸੀਡੈਂਟ ਹੋਇਆ ਵਾ ਕੀ ਮਾਮਲਾ ਆਇਆ ਸਰ ਸਾਰਾ ਮੈਂ ਐਸਐਚਓ ਸਦਰ ਤਰਨਤਾਰਨ ਹਾਂਜੀ ਹਾਂਜੀ ਇਹ ਸਾਡੇ ਮੇਰੇ ਏਰੀਆ ਦੇ ਵਿੱਚ ਫਲੋਰੀ ਗੋਲਾ ਸਿੰਘ ਪਿੰਡ ਪੈਂਦਾ ਇੱਥੋਂ ਦਾ ਗੋਇਂਦਰ ਸਿੰਘ ਜਿਹੜਾ ਇੱਕ ਇਹ ਵਿਅਕਤੀ ਸੀ ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ ਦੋ ਲੜਕੀਆਂ ਦੋ ਲੜਕੀਆਂ ਤੇ ਇੱਕ ਲੜਕੀ ਹੈ ਜੀ ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ ਮਕਾਨ ਦੇ ਜਿਹੜੇ ਇੱਕ ਪੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ ਜਿਹੜੇ ਪਿਛਲੇ ਪੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਦੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ ਔਰ ਜਿਹੜਾ ਲੰਮਾ ਗਾਡਰ ਤੇ ਜਿਹੜੀ ਸੰ ਕਰਕੇ ਉਹ ਜਿਹੜਾ ਛੱਤ ਜਿਹੜੀ ਡਿੱਗਦੀ ਹੈ ਜਿਸ ਕਾਰਨ ਸਾਧ ਡਿੱਗਣ ਦੇ ਨਾਲ ਜਿਹੜੇ ਗੁਰਵਿੰਦਰ ਸਿੰਘ ਤੇ ਇਹਦੀ ਮੈਸੇਜ ਤੇ ਇਹਦੇ ਦੋ ਲੜਕੇ ਤੇ ਇੱਕ ਲੜਕੀ ਇਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਇਹਨਾਂ ਨੂੰ ਅਸੀਂ ਇੱਥੇ ਹਸਪੀਟਲ ਲਿਆਂਦਾ ਸੀ ਇਹਦੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਡੈੱਡ ਘੋਸ਼ਟ ਕੀਤਾ ਹੂੰ ਇਹਨਾਂ ਨੇ ਤੇ ਵਾਰਸਾ ਨੇ ਜਿਹੜੀ ਹੈ ਇਹਨਾਂ ਦੇ ਡੈੱਡ ਬੱਡੀ ਇਹਨਾਂ ਨੇ ਕਰਤੀ ਹੈ ਵੀ ਕਾਰਵਾਈ ਹੁਣ ਦੇਖਦੇ ਆ ਜੇ ਕੋਈ ਇਹ ਕਾਰਵਾਈ ਕਰਾਉਣਾ ਚਾਹੁੰਦੇ ਤੇ ਅਸੀਂ ਬੰਦੀ ਨੋਡ ਅਨਸਾਰ ਕਾਰਵਾਈ ਕਰਾਂਗੇ ਤੇ ਇਹਦੇ ਜਿਹੜੇ ਬੱਚੇ ਆ ਜਿਹੜੀ ਉਹਨਾਂ ਦੀ ਜਿਹੜੀ ਉਮਰ ਹੈ 17 ਤੋਂ ਲੈ ਕੇ 22 ਸਾਲ ਦੇ ਵਿੱਚ ਨੇ ਤੇ ਜਿਹੜੇ ਦੋਨੋਂ ਮੀਆਂ ਬੀਬੀ ਆ ਇਹਨਾਂ ਦੀ 45 ਸਾਲ ਦੇ ਕਰੀਬ ਇਹਨਾਂ ਦੀ ਅਜੇ ਐਸੇ ਕਾਸਟ ਨੂੰ ਬਲੌਂ ਕਰਦੇ ਆ ਸਰ ਇਹ ਇਹਦੇ ਪੰਜ ਮੌਤਾਂ ਹੀ ਆ ਟੋਟਲ ਪੰਜ ਮੌਤਾਂ ਆ ਸ਼ਮਾ ਸਾਨੂੰ ਹੁਣ ਤਕਰੀਬਨ ਇਨਫੋਰਮੇਸ਼ਨ ਮਿਲੀ ਹੈ ਅਸੀਂ ਵੀ ਹੁਣ ਮੈਂ ਮੌਕੇ ਤੋਂ ਜਾ ਕੇ ਆਏ ਹਾਂ ਹੁਣ ਮੈਂ ਹਸਪੀਟਲ ਆ ਗਿਆ ਬਾਕੀ ਦੇਖਦੇ ਆ ਕਿ ਆਪਣਾ ਸਟੇਟਮੈਂਟ ਵਗੈਰਾ ਲਿਖਾਉਂਦੇ ਆ ਉਹਨਾਂ ਦੇ ਮੁਤਾਬਕ ਜਿਹੜੀ ਬੰਦੇ ਕਾਨੂੰਨੀ ਕਾਰਵਾਈ ਕਰਾਂਗੇ ਠੀਕ ਹੈ ਜੀ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime